ਨਾਲ ਸੈਕਸ ਪਾਵਰ ਨੂੰ ਵਧਾਉਣ ਦੀਆਂ ਜੋ ਦਵਾਈਆਂ ਚੱਲ ਰਹੀਆਂ, ਉਹਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚ ਚੀਜ਼ ਨੂੰ ਇੱਕ ਬੀਬੀ ਜਿਹਦੀ 22-23 ਸਾਲ ਉਮਰ ਆ, ਲੜਕੀ ਫਿਰ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲਓ, ਜੇ ਛੋਟਾ ਵਾ ਤਾਂ ਵੱਡਾ ਕਰ ਲਓ। ਉਹਦੇ ਮੂੰਹੋਂ ਸੁਣਦੇ ਆ ਵੀ ਸਾਡੇ ਬੱਚੇ ਦੀ ਉਮਰ 15 ਸਾਲ ਆ ਤੇ ਉਹ ਆਪਦੀ ਸਕੀ ਭੈਣ ਨਾਲ ਹੀ ਫਿਜ਼ੀਕਲ ਰਿਲੇਸ਼ਨ 'ਚ ਆ, ਸਾਡੇ ਮੁੰਡੇ ਦੀ ਉਮਰ। ਆਨਲਾਈਨ ਵੈਦ ਆ ਜਿਹੜੇ ਘਰਾਂ ਤੱਕ ਦਵਾਈਆਂ ਪਹੁੰਚਦੀਆਂ ਕਰ ਦਿੰਦੇ, ਜੋ ਗੈਰ ਕਾਨੂੰਨੀ ਆ ਇੱਕ। ਤੇ ਜੋ ਇਹਨਾਂ ਵਾ ਹਥਿਆਰਾਂ ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ ਤੇ ਵੀ ਹੋਣਾ ਚਾਹੀਦਾ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ ਤੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ amritpal singh mehron ਦੇ ਬਾਰੇ। amritpal singh mehron ਨੇ ਅੱਜ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਸੈਕਸ ਪਾਵਰ ਨੂੰ ਵਧਾਉਣ ਵਾਲੇ ਵੈਦਾਂ ਤੇ ਤੰਜ ਕੱਸਿਆ। ਤੁਹਾਨੂੰ ਦੱਸ ਦਈਏ ਕਿ amritpal singh mehron ਦਾ ਕਹਿਣਾ ਹੈ ਕਿ ਇਹ ਵੈਦ ਖੁੱਲ੍ਹੇਆਮ ਆਪਣਾ ਪ੍ਰਚਾਰ ਕਰਦੇ ਨੇ ਸੋਸ਼ਲ ਮੀਡੀਆ ਤੇ, ਜਿੱਥੇ ਕਿ ਇਹ ਵੈਦ ਆਪਣੀਆਂ ਵੀਡੀਓ ਦੇ ਵਿੱਚ ਕਹਿੰਦੇ ਨੇ ਕਿ ਤੁਹਾਡੇ ਵਿੱਚ ਹਾਥੀਆਂ ਜਿੰਨੀ ਪਾਵਰ ਆ ਜਾਵੇਗੀ, ਘੋੜਿਆਂ ਜਿੰਨੀ ਪਾਵਰ ਆ ਜਾਵੇਗੀ, ਤੇ ਨਾਲ ਹੀ ਇਹਨਾਂ ਦਾ ਕਨੈਕਟ ਨੰਬਰ ਵੀ ਲਿਖਿਆ ਹੁੰਦਾ ਹੈ, ਜਿੱਥੇ ਇਹਨਾਂ ਨੇ ਲਿਖਿਆ ਹੁੰਦਾ ਕਿ ਹੋਮ ਡਿਲੀਵਰੀ ਜਿਹੜੀ ਗੁਪਤ ਤਰੀਕੇ ਨਾਲ ਕੀਤੀ ਜਾਵੇਗੀ। ਇਹ ਜਿਹੜੀ ਹੋਮ ਡਿਲੀਵਰੀ ਗੁਪਤ ਤਰੀਕੇ ਨਾਲ ਕਰਦੇ ਨੇ, ਉਹ ਗੱਲ ਜਿਹੜੀ ਹੈ ਕਿਤੇ ਨਾ ਕਿਤੇ amritpal singh mehron ਨੂੰ ਬਹੁਤ ਜ਼ਿਆਦਾ ਗੈਰ ਕਾਨੂੰਨੀ ਲੱਗੀ। ਇਸ ਕਰਕੇ ਉਹਨਾਂ ਨੇ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕੀਤੀ ਹੈ ਕਿ ਤੁਸੀਂ ਇਸ ਤੇ ਵੀ ਕਾਨੂੰਨ ਲਾਗੂ ਕਰੋ। ਜੇਕਰ ਤੁਸੀਂ ਹਥਿਆਰਾਂ ਤੇ ਕਾਨੂੰਨ ਬਣਾਏ ਨੇ ਤਾਂ ਇਹਨਾਂ ਲੋਕਾਂ ਤੇ ਵੀ ਕਾਨੂੰਨ ਬਣਨੇ ਚਾਹੀਦੇ ਨੇ, ਔਰ ਜੇਕਰ ਇਹ ਗਲਤ ਤਰੀਕੇ ਦੇ ਨਾਲ ਪ੍ਰਚਾਰ ਕਰਦੇ ਨੇ ਜਾਂ ਫਿਰ ਦਵਾਈ ਵੇਚਦੇ ਨੇ ਤਾਂ ਇਹਨਾਂ ਤੇ ਪਰਚਾ ਕਰਕੇ ਇਹਨਾਂ ਦੇ ਕੋਲ ਪਹੁੰਚਿਆ ਜਾਵੇ। ਮਹਿਰੋਂ ਸਾਹਿਬ ਦੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਹੋਮ ਡਿਲੀਵਰੀ ਜਿੱਥੇ ਇਹਨਾਂ ਨੇ ਕੰਟੈਕਟ ਨੰਬਰ ਲਿਖੇ ਹੁੰਦੇ ਨੇ, ਉਹਨਾਂ ਨੂੰ ਤਾਂ ਬੱਚੇ ਵੀ ਆਰਡਰ ਕਰ ਸਕਦੇ ਨੇ ਜਿਹੜੇ ਅੱਜ ਕੱਲ੍ਹ ਫੋਨ ਚਲਾਉਂਦੇ ਨੇ। ਹੋਰ ਕੀ ਕੁਝ ਕਿਹਾ amritpal singh mehron ਨੇ, ਤੁਹਾਨੂੰ ਦਿਖਾਉਂਦੇ ਆ ਇਹ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਤੁਹਾਡਾ ਕੀ ਵਿਚਾਰ ਹੈ ਇਸ ਪੂਰੇ ਮਸਲੇ ਤੇ, ਕਮੈਂਟ ਕਰਕੇ ਜਰੂਰ ਦੱਸੋ ਜੇ, ਔਰ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ।
ਗੈਰ ਕਾਨੂੰਨੀ ਢੰਗ ਦੇ ਨਾਲ ਸੈਕਸ ਪਾਵਰ ਨੂੰ ਵਧਾਉਣ ਦੀਆਂ ਜੋ ਦਵਾਈਆਂ ਚੱਲ ਰਹੀਆਂ, ਉਹਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚਦੀਆਂ ਕਰਨੀਆਂ, ਜਿਹਦੇ ਕਰਕੇ ਸਾਡੇ ਕੋਲ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨਾਂ ਦੇ ਕੇਸ ਆਉਂਦੇ, ਤੇ ਉਹਨਾਂ ਤੋਂ ਪਤਾ ਲੱਗਾ ਵੀ ਆਨਲਾਈਨ ਵੈਦ ਆ ਜਿਹੜੇ ਘਰਾਂ ਤੱਕ ਦਵਾਈਆਂ ਪਹੁੰਚਦੀਆਂ ਕਰ ਦਿੰਦੇ, ਜੋ ਗੈਰ ਕਾਨੂੰਨੀ ਆ ਇੱਕ। ਤੇ ਜੋ ਉਹ ਪ੍ਰਮੋਸ਼ਨਾਂ ਕਰ ਰਹੇ ਆ ਇੰਟਰਨੈਟ ਤੇ, ਤੇ ਉਹਦੇ ਉੱਤੇ ਜੋ ਸ਼ਬਦਾਵਲੀ ਪੰਜਾਬੀ 'ਚ ਲਿਖੀ ਆ, ਉਹ ਬਹੁਤ ਹੀ ਗੈਰ ਕਾਨੂੰਨੀ ਤੇ ਅਸ਼ਲੀਲਤਾ ਫੈਲਾਉਂਦੀ ਆ, ਜਿਹਦੇ ਅਸੀਂ ਸਖਤ ਖਿਲਾਫ ਆ। ਇਸ ਕਰਕੇ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਸੀ ਅੱਜ ਵੀ ਇਸ ਚੀਜ਼ ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿਵੇਂ ਮੰਨ ਲਓ 1.5-2 ਸਾਲ ਪਹਿਲਾਂ ਇੱਕ ਕਾਨੂੰਨ ਬਣਿਆ ਸੀ ਵੀ ਜਿਹੜਾ ਹਥਿਆਰਾਂ ਦਾ ਪ੍ਰਮੋਟ ਕਰੂਗਾ, ਫੋਟੋ ਜਾਂ ਵੀਡੀਓ ਪਾਊਗੀ, ਉਹਦੇ ਤੇ ਇੱਕ ਧਾਰਾ ਲੱਗੂਗੀ। ਮੇਰੇ ਤੇ 3 ਪਰਚੇ ਚੱਲਦੇ ਹਥਿਆਰਾਂ ਦੀ ਫੋਟੋ ਪਾਉਣ ਤੇ, 188 ਜਾਂ ਪੁੱਛ ਗਿੱਛ ਉਹਦੀ ਹਥਿਆਰ ਕਿੱਥੋਂ ਆਇਆ, ਕਿਹਨੇ ਲਿਆ, ਗੋਲੀਆਂ ਕਿੰਨੀਆਂ, ਕਿਹਦਾ ਲਾਇਸੈਂਸ ਆ। ਉਸ ਤਰੀਕੇ ਨਾਲ ਮੈਂ ਕਹਿੰਦਾ ਵਾਂ ਹਥਿਆਰਾਂ ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ ਤੇ ਵੀ ਹੋਣਾ ਚਾਹੀਦਾ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ ਤੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ। ਸਾਡੇ ਤੇ ਪਰਚਾ ਦਰਜ ਹੁੰਦਾ, ਬਾਅਦ ਚ ਘਰੋਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਹਾਂ। ਕਾਫੀ ਮੁੱਦੇ ਨੇ ਇਹ ਹੈਗੇ 7-8 ਅਸੀਂ ਸ਼ੇਅਰ ਕਰ ਸਕਦੇ ਹਾਂ, ਪਰ ਮੈਂ ਇਹ ਕਹਿੰਦਾ ਵੀ ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਕਰਾਂਗੇ, ਉਹਨੂੰ ਫੀਲ ਹੋਊਗਾ ਵੀ ਮੇਰੀ ਗੱਲ ਚੱਲ ਰਹੀ ਹੈ, ਇਸ ਕਰਕੇ ਆਪਾਂ ਇਹਨੂੰ ਸਾਹਮਣੇ ਲਿਆ ਨਹੀਂ ਸਕਦੇ। ਔਨ ਰਿਕਾਰਡ ਸਾਡੇ ਤੋਂ ਲੈ ਸਕਦਾ ਪ੍ਰਸ਼ਾਸਨ। ਵੈਦ ਤਾਂ ਸੀ, ਉਹ ਆਪਦੇ ਪਰਸਨਲ ਚੈਨਲ ਬਣਾ ਕੇ ਉਸ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਵੇਚਦੇ ਸੀ, ਕਮਾਈ ਮੋਟੀ ਹੁੰਦੀ ਆ। ਪਰ ਉਸ ਚੀਜ਼ ਨੂੰ ਇੱਕ ਬੀਬੀ ਜਿਹਦੀ 22-23 ਸਾਲ ਉਮਰ ਆ, ਲੜਕੀ ਫੀਮੇਲ, ਮੇਲ ਦੀਆਂ ਕੀ ਬਿਮਾਰੀਆਂ ਨੇ ਤੇ ਉਹਨਾਂ ਦਾ ਹੱਲ ਕੀ ਹੋਊਗਾ, ਉਹ ਆਪ ਦੱਸ ਰਹੀ ਆ। ਉਸ ਚੀਜ਼ ਨੂੰ ਸਾਡੇ ਕੋਲ ਔਨ ਰਿਕਾਰਡ ਵੀਡੀਓ ਆ, ਉਹਦੀਆਂ ਵੀਡੀਓ ਜਿਹ 'ਚ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲਓ, ਜੇ ਛੋਟਾ ਵਾ ਤਾਂ ਵੱਡਾ ਕਰ ਲਓ। ਆਪਾਂ ਨੂੰ ਪਤਾ ਕਾਹਦੀਆਂ ਗੱਲਾਂ ਕਰ ਲਈ ਆ, ਉਹਦਾ ਬਹੁਤ ਇਤਰਾਜ਼ ਹੋਊਗਾ। ਜੇ ਇੱਕ ਬੀਬੀ ਨੂੰ ਸ਼ਰਮ ਨਹੀਂ ਆ ਰਹੀ ਪੰਜਾਬ ਦੀ ਧਰਤੀ ਤੇ ਇਹ ਗੱਲਾਂ ਕਰਦਿਆਂ ਨੂੰ, ਫਿਰ ਬੱਚਿਆਂ ਨੇ ਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ। ਇਹ ਰੁਕਣੇ ਚਾਹੀਦੇ ਆ ਪੰਜਾਬ ਦੇ ਵਿੱਚ। ਸਰਕਾਰ ਵੀ ਵਿਹਲੀ ਨਹੀਂ, ਨਾ ਹੀ ਪ੍ਰਸ਼ਾਸਨ ਵਿਹਲਾ।
ਅਸੀਂ ਉਹ ਸਤਿਕਾਰਯੋਗ ਨੇ, ਅਫਸਰ ਨੇ, ਪੜ੍ਹ ਲਿਖ ਕੇ ਬਣੇ ਨੇ, ਵੋਟਾਂ ਲੈ ਕੇ ਬਣੇ ਹੋਏ ਜਿੱਤੇ ਮੰਤਰੀ ਨੇ। ਅਸੀਂ ਨਹੀਂ ਕਹਿੰਦੇ ਕਿ ਵੀ ਸਾਡੀ ਗੱਲਬਾਤ ਹੈਗੀ ਉਹਦੇ ਤੇ 24 ਘੰਟੇ 'ਚ ਸੁਣਵਾਈ ਕੀਤੀ ਜਾਵੇ। ਜਦੋਂ ਸਾਡੀ ਕੰਪਲੇਂਟ ਇੱਕ ਐਸਐਸਪੀ ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾਂ ਪੰਚਾਂ ਰਾਹੀਂ, ਉਹਦੇ ਤੇ ਅਸੀਂ ਇੱਕ ਮਹੀਨਾ ਵੇਟ ਕਰਾਂਗੇ। ਹਾਲਾਂਕਿ ਉਹਦਾ ਰਿਜ਼ਲਟ ਤਾਂ 24 ਘੰਟਿਆਂ 'ਚ ਹੀ ਆਉਂਦਾ, ਪਰ ਇੱਕ ਮਹੀਨਾ ਅਸੀਂ ਜ਼ਰੂਰ ਵੇਟ ਕਰਿਆ ਕਰਾਂਗੇ ਵੀ ਉਹਦੇ ਤੇ ਕਾਰਵਾਈ ਹੋ ਜੇ, ਕਿਉਂਕਿ ਇਹ ਸਾਡੀ ਨਿੱਜੀ ਲੜਾਈ ਨਹੀਂ ਹੈ, ਨਾ ਸਾਡੇ ਘਰੇ ਪ੍ਰੋਬਲਮ ਆ ਇਸ ਗੱਲ ਦੀ, ਨਾ ਹੀ ਮੇਰਾ ਪਰਿਵਾਰ ਆ, ਨਾ ਮੇਰਾ ਵਿਆਹ ਹੋਇਆ, ਨਾ ਹੀ ਮੈਨੂੰ ਇਸ ਚੀਜ਼ ਦੀ ਦਿੱਕਤ ਆ। ਪਰ ਦੁੱਖ ਲੱਗਦਾ ਇਸ ਗੱਲ ਦਾ ਜਦੋਂ ਅਸੀਂ ਕਿਸੇ ਬੱਚੇ ਦੇ ਮੂੰਹੋਂ ਤੇ ਮਾਂ ਪਿਓ ਦੇ ਮੂੰਹੋਂ ਸੁਣਦੇ ਆ ਵੀ ਸਾਡੇ ਬੱਚੇ ਦੀ ਉਮਰ 15 ਸਾਲ ਆ ਤੇ ਉਹ ਆਪਦੀ ਸਕੀ ਭੈਣ ਨਾਲ ਹੀ ਫਿਜ਼ੀਕਲ ਰਿਲੇਸ਼ਨ 'ਚ ਆ, ਸਾਡੇ ਮੁੰਡੇ ਦੀ ਉਮਰ 25 ਸਾਲ ਆ, ਉਹ ਆਪਦੀ 15 ਸਾਲ ਦੀ ਸਕੀ ਭਤੀਜੀ ਨਾਲ ਰਿਲੇਸ਼ਨ ਦੇ ਵਿੱਚ ਆ, ਮੁੰਡੇ ਦੀ ਉਮਰ 25 ਸਾਲ ਆ, ਉਹ 7 ਸਾਲ ਦੀ ਬੱਚੀ ਆ ਜਿਹੜੀ ਉਹਦੀ ਸਕੇ ਚਾਚੇ ਦੀ ਕੁੜੀ ਉਹਦੇ ਨਾਲ ਹੀ ਰਿਲੇਸ਼ਨ ਦੇ ਵਿੱਚ ਆ। ਦੁੱਖ ਲੱਗਦਾ ਬਈ ਇਸ ਗੱਲ ਦਾ। ਅਣਖਾਂ ਗੈਰਤਾਂ ਪੰਜਾਬ 'ਚੋਂ ਮੁੱਕਦੀਆਂ ਜਾ ਰਹੀਆਂ। ਜਿਨ੍ਹਾਂ ਸਿੱਖਾਂ ਨੇ ਜਾਂ ਪੰਜਾਬ ਵਾਸੀਆਂ ਨੇ ਇਸ ਧਰਤੀ ਤੇ ਜਨਮ ਲਿਆ, ਕਿਸੇ ਵੀ ਧਰਮ ਦੇ ਨੌਜਵਾਨ ਨੇ, ਉਹਨਾਂ ਨੇ ਬੇਗਾਨੀਆਂ ਇੱਜ਼ਤਾਂ ਨੂੰ ਬਚਾਉਣ ਖਾਤਰ ਤਾਂ ਲੜਨ ਵਾਲੇ ਜਿਹੜੇ ਬਲੱਡ ਸੀਗੇ ਉਹ ਖਤਮ ਕਰਕੇ ਹੁਣ ਆਪਦੀਆਂ ਹੀ ਇੱਜ਼ਤਾਂ ਤੇ ਨਿਗਾਹ ਰੱਖ ਲਈ ਆ। ਉਹਦੇ ਜ਼ਿੰਮੇਵਾਰ ਮੈਂ ਇਹ ਸਮਝਦਾ ਇਹ ਵੈਦਾਂ ਨੇ ਤਰੀਕੇ ਦੱਸੇ ਆ। ਇਦੂੰ ਪਹਿਲੋਂ ਇੱਕ ਮੈਂ producer DXX ਨੂੰ ਕੁੱਟਿਆ ਸੀ, ਹਜੇ ਤੱਕ ਸਾਡੇ ਤੋਂ ਪਰਚਾ ਦਰਜ ਆ। ਉਹਦੇ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡਾ ਵੈਰੀ ਨਹੀਂ ਹੈਗਾ, ਉਹ ਨੌਜਵਾਨ ਆ ਸਾਡਾ ਭਰਾ। ਇਹ ਇਸ ਕਰਕੇ ਕੁੱਟਿਆ ਸੀ ਵੀ ਉਹ ਗਲਤ ਤਰੀਕੇ ਦੱਸਦਾ ਮੁੰਡੇ ਕੁੜੀਆਂ ਨੂੰ ਮਿਲਣ ਦੇ, ਤੇ 3 ਸਾਲ ਹੋ ਗਏ ਕੁੱਟੇ ਨੂੰ, ਸਾਡੇ ਤੇ ਪਰਚਾ ਚੱਲਦਾ, ਉਹਨੂੰ ਪੁਲਿਸ ਹਜੇ ਤੱਕ ਰੋਕ ਨਹੀਂ ਸਕੀ। ਉਹਦੇ ਤੇ ਵੀ ਦੁਬਾਰਾ ਕੰਪਲੇਂਟ ਐਸਐਸਪੀ ਦਫ਼ਤਰ ਘੱਟੋ ਘੱਟ 10 ਪੰਚਾਇਤਾਂ ਭੇਜਾਂਗੇ ਮਾਨਸਾ ਜ਼ਿਲ੍ਹਾ ਦੇ, 10 ਸਰਪੰਚ ਹੋਣਗੇ ਤੇ ਉਹਨਾਂ ਨਾਲ 5-5 ਮੈਂਬਰ 50 ਜਣੇ ਹੋਣਗੇ ਘੱਟੋ ਘੱਟ, ਨਹੀਂ ਤਾਂ 60-70 ਬੰਦੇ ਜਾ ਕੇ ਕਹਿਣਗੇ ਵੀ ਇਹਨਾਂ ਦੇ ਪੇਜ ਚੈਨਲ ਜੋ ਹੈਗੇ ਬੰਦ ਤੇ ਬਣਦੀ ਕਾਰਵਾਈ ਕੀਤੀ ਹੈ, ਵਿਦ ਪ੍ਰੂਫ ਦੇਵਾਂਗੇ। ਸਾਡੇ ਕਟਾਪੇ ਤੋਂ ਵੱਧ ਹੋਈਆਂ ਗਾਲੀ ਗਲੋਚਾਂ ਦੇ ਵਿਦ ਪ੍ਰੂਫ ਦੇਵਾਂਗੇ ਅਸੀਂ।
ਜੇ ਨਾ ਹੋਇਆ ਜੀ ਬੰਦ
ਫਿਰ ਕੋਈ ਨਾ ਬਾਈ, ਮਹੀਨਾ ਹੋਰ ਵੇਟ ਕਰ ਲਿਓ, ਫਿਰ ਕੁਛ ਨਾ ਕੁਛ ਤਾਂ ਨੌਜਵਾਨ ਬੈਠਣਗੇ, ਨਿਹੰਗ ਸਿੰਘ ਫਿਰ ਸਿਰ ਜੋੜ ਕੇ ਆਪਦੇ ਚਲਾਉਣਗੇ।
ਮਹੀਨੇ ਬਾਅਦ ਫਿਰ ਤੁਸੀਂ
ਹੁਣ ਸਾਡਾ ਤਾਂ ਕੋਈ ਜਥੇਦਾਰ ਹੈ ਨਹੀਂਗਾ, ਅਸੀਂ ਤਾਂ ਯਤੀਮ ਆ, ਸਾਡਾ ਅਕਾਲ ਤਖਤ ਖਾਲੀ ਬੈਠਾ ਵਾ, ਸਮਝ ਗਏ? ਸਾਨੂੰ ਕਿਸੇ ਤੋਂ ਆਸ ਨਹੀਂ ਹੈ। ਉਹਨਾਂ ਨੇ ਬਾਈ ਜੀ ਨੇ ਗੱਲ ਕੀਤੀ ਸੀ ਸ਼ਹੀਦਾਂ ਦੀ ਫੋਟੋ ਲਾਉਣ ਤੇ, ਸਾਨੂੰ ਹੁਣ ਇਹ ਤਾਂ ਸ਼ਹੀਦ ਹੋ ਗਏ ਸਰਕਾਰ ਨਾਲ ਲੜਦੇ, ਤੇ ਉਹ ਜਿਹੜੇ ਹੁਣ ਵਾਲੇ ਬੈਠੇ ਉਹ ਸਰਕਾਰ ਦੀ ਬੁੱਕਲ 'ਚ ਆ। ਹਾਲਾਂਕਿ ਆਪਾਂ ਚਲੋ ਜਥੇਦਾਰਾਂ ਦਾ ਹੁਣ ਨਾਂ ਨਹੀਂ ਲੈਣਾ, ਦੋ ਤਿੰਨ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੇਗੇ, ਤੇ ਪਰ ਕੋਈ ਨਾ ਫਿਰ ਉਹਦੇ ਕਹਿਣਗੇ ਵੀ ਆਪ ਹੀ ਕੋਈ ਨਾ ਕੋਈ ਗੱਲਬਾਤ ਤੋਰਾਂਗੇ, ਕੋਈ ਕਰਾਂਗੇ। ਹਾਂਜੀ।